ਜਦੋਂ ਮੈਂ ਫਿਰੋਜ਼ਪੁਰ ਪੋਸਟਡ ਸੀਗਾ ਤੇ ਮਖੂ ਥਾਣੇ ਦੇ ਕੋਲੇ ਜਦੋਂ ਆਪਾਂ ਦਰਿਆ ਦੇ ਨਾਲ ਨਾਲ ਜਾਂਦੇ ਹਾਂ, ਇੱਕ ਪੰਚਾਇਤ ਆਈ ਤੇ ਉਹਨੇ ਆ ਕੇ ਸਾਨੂੰ ਦੱਸਿਆ ਬਈ ਪੰਚਾਇਤ ਦਾ ਝਗੜਾ ਸੀ ਉਹ ਦਾਦੀ ਦਾ ਤੇ ਉਹਦਾ ਪੋਤੇ ਦਾ, ਛੋਟੇ ਦਾ। ਤੇ ਉਹ ਕਹਿੰਦੇ ਜੀ ਕਿਸੇ ਨੇ ਮੈਨੂੰ ਕਿਹਾ ਸੀ ਵੀ ਇਹਨਾਂ ਦਾ ਸਮਝੌਤਾ ਕਰਾ ਦਿਓ political ਐਂਗਲ ਤੋਂ। ਤੇ ਮੈਂ ਕਿਹਾ ਮੈਂ ਵੀ ਕੋਸ਼ਿਸ਼ ਕਰ ਲੈਂਦਾ। ਮੈਂ ਕੋਸ਼ਿਸ਼ ਕੀਤੀ, ਫਿਰ ਮੈਂ ਕਿਹਾ ਵੀ ਨਹੀਂ ਹੁੰਦਾ ਤੇ ਰਹਿਣ ਦਿਓ, ਤੇ ਫੈਮਿਲੀ ਦਾ ਵੀ ਜ਼ਮੀਨ ਦੇ ਬਟਵਾਰੇ ਦਾ ਕੇਸ ਆ। ਦਵਿੰਦਰ ਜੀ, ਇੱਕ ਬੰਦਾ ਉੱਥੇ ਬੈਠਾ ਰਹਿ ਗਿਆ ਪੰਚਾਇਤ ਦਾ, ਕਹਿੰਦਾ ਜੀ ਦੋ ਮਿੰਟ ਇਕੱਲਿਆਂ ਗੱਲ ਕਰਨੀ। ਮੈਂ ਕਿਹਾ, ਮੈਂ ਮੈਂ ਹੀ ਪੁੱਛਿਆ, ਮੈਂ ਕਿਹਾ ਝਗੜਾ ਹੈ ਕੀ ਆ? ਕਹਿੰਦੇ ਸਰ ਝਗੜਾ ਇਹ ਕੀ ਹੋਣਾ, ਇਹ ਬੁੱਢੀ ਮਾਈ ਜਿਹੜੀ ਹੁਣ ਲਗਭਗ ਪਝੱਤਰ ਅੱਸੀ ਵਰ੍ਹਿਆਂ ਦੀ ਹੈ, ਇਹਦਾ ਪਤੀ ਸ਼ਰਾਬ ਨਾਲ ਮਰਿਆ ਅੱਜ ਤੋਂ ਤੀਹ ਵਰ੍ਹੇ ਪਹਿਲਾਂ, ਇਹਦਾ ਪੁੱਤ ਸਮੈਕ ਨਾਲ ਮਰਿਆ ਅੱਜ ਤੋਂ ਦਸ ਵਰ੍ਹੇ ਪਹਿਲਾਂ, ਇਹਦਾ ਪੋਤਾ ਹੁਣ ਇਹ ਚਿੱਟੇ ਤੇ ਲੱਗ ਗਿਆ। ਤੇ ਰੌਲਾ ਇਹ ਪੈਂਦਾ, ਉਹ ਦਾਦੀ ਇਹਦੀ ਕਹਿੰਦੀ ਵੀ ਮੈਂ ਜ਼ਮੀਨ ਵੀ ਦੇਣ ਨੂੰ ਤਿਆਰ ਹਾਂ, ਇਹ ਕਹਿੰਦਾ ਮੈਂ ਉਹ ਲੈਣੀ ਹੈ ਚਾਹੇ ਘੱਟ ਦੇ ਦਿਓ, ਵੀ ਜਿਹੜੀ ਸੜਕ 'ਤੇ ਹੋਵੇ, ਕਿਉਂਕਿ ਸੜਕ 'ਤੇ ਜਲਦੀ ਤੇ ਮਹਿੰਗੀ ਵਿਕ ਜਾਂਦੀ ਹੈ। ਦਵਿੰਦਰ ਜੀ, ਮੈਨੂੰ ਪੁਰਾਣਾ ਸਮਾਂ ਯਾਦ ਆਇਆ ਜਦੋਂ ਮੈਂ ਸਟੂਡੈਂਟ ਸੀ ਤੇ ਇੱਕ ਗੀਤ ਮੈਨੂੰ ਬੜਾ ਚੰਗਾ ਲੱਗਦਾ ਹੁੰਦਾ ਸੀ, ਸਿੰਘਾਂ ਨੂੰ ਲਲਕਾਰਦੀ ਅੱਜ ਭਾਗੋ ਮਾਈ, ਹੈ ਨਾ। ਉਹ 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 ਜਦੋਂ ਉੱਥੇ ਚਲੀ ਜਾਂਦੀ ਆ, ਗੁਰੂ ਦੇ ਗੁਰੂ ਦੇ ਸਨਮੁਖ ਹੁੰਦਿਆਂ ਤੁਸੀਂ ਪਿੱਠ ਵਿਖਾਈ, ਕੁਲਦੀਪ ਮਾਣਕ ਦਾ ਸ਼ਾਇਦ ਜੀ।
ਕੁਲਦੀਪ ਮਾਣਕ ਦਾ ਗੀਤ ਹੈ ਜੀ।
ਮੇਰੇ ਮਨ 'ਚ ਆਇਆ ਵੀ ਉਹ ਮਾਂ ਤੇ ਇੱਕ ਲੜਾਈ ਲੜ ਕੇ ਸਦਾ ਲਈ ਅਮਰ ਹੋ ਗਈ, ਇਹ ਮਾਂ ਤਿੰਨ ਲੜਾਈਆਂ ਲੜ ਕੇ ਵੀ ਮੌਤ ਦੇ ਖੰਡਰ 'ਤੇ ਖੜ੍ਹੀ ਆ। ਦੇਖੋ ਉਹ ਉਹਦੀ ਉਹਦੀ ਹੌਸਲਾ ਵੇਖੋ, ਉਹਨੇ ਗੁਰੂ ਸਾਹਿਬ ਦੀ ਨਿਸ਼ਾਨੀ ਬਾਹਰ ਦੀ ਪਾਈ ਹੋਈ, ਹਰ ਗੱਲ ਨਾਲ ਉਹ ਵਾਹਿਗੁਰੂ ਕਹਿੰਦੀ, ਮਤਲਬ ਉਹ ਉਹਨੇ ਕਿਰਤੀ ਜੀਵਨ ਕਿੱਦਾਂ ਚਲਾਇਆ ਹੋਏਗਾ। ਥੋੜ੍ਹਾ ਜਿਹਾ ਲੰਬੀ ਕਰਕੇ ਉਹ ਝੁੱਕ ਗਈ ਸੀ, ਬਸ ਦੁੱਖਾਂ ਕਰਕੇ ਝੁੱਕ ਗਈ। ਅਤੇ ਜਿਹੜੀ ਉਹ ਤਿੰਨ ਪੀੜ੍ਹੀਆਂ ਲੰਘ ਗਈਆਂ ਨਸ਼ਿਆਂ ਕਰਕੇ, ਪਤੀ ਲੰਘ ਗਿਆ, ਬੇਟਾ ਲੰਘ ਗਿਆ, ਉਹ ਉਹਦਾ ਗ੍ਰੈਂਡਸਨ ਲੰਘਣ ਵਾਲਾ, ਇਹ ਬਹੁਤ ਵੱਡਾ ਦੁਖਾਂਤ ਆ। ਤੀਜੀ ਗੱਲ ਆਪਾਂ ਕਰਦੇ ਹਾਂ, ਦਸ ਦਿਨ ਪੁਰਾਣੀ ਆ। ਉਹ ਫੈਮਿਲੀ ਮੈਨੂੰ ਜਾਣਦੀ ਸੀ। ਇੱਦਾਂ ਇਹੋ ਜਿਹੀਆਂ ਜਿਹੜੀਆਂ ਫੈਮਿਲੀਜ਼ ਮਤਲਬ ਇਸ ਦੁੱਖ 'ਚ ਫਸੀਆਂ, ਅਤੇ ਮੈਂ ਉਹਨਾਂ ਦੇ ਫੋਨ ਫੀਡ ਕਰਕੇ ਉਹਨਾਂ ਨਾਲ ਥੋੜ੍ਹੀ ਬਹੁਤੀ ਗੱਲ ਕਰਦਾ ਰਹਿੰਦਾ। ਮੈਂ ਕਹਿੰਦਾ ਰਹਿੰਦਾ ਜੇ ਕੋਈ ਗੱਲ ਹੋਈ ਤਾਂ ਮੈਨੂੰ ਫੋਨ ਕਰ ਲਿਓ, ਵੀ ਬੇਟਾ ਗੱਲ ਕਰੂਗਾ ਤੁਸੀਂ ਚੁੱਕ ਲਿਓ। ਪੰਜਾਂ ਮਿੰਟਾਂ ਬਾਅਦ ਉਹਦੇ ਬੇਟੇ ਦਾ ਫੋਨ ਆ ਗਿਆ। ਮੈਂ ਕਿਹਾ ਕੀ ਹੋਇਆ? ਕਹਿੰਦਾ ਸਰ ਮਾਲਵਾ ਏਰੀਆ, ਕਹਿੰਦਾ ਸਰ ਅਸੀਂ ਪਿੰਡ ਦੇ ਵਿੱਚ ਇੱਕ ਡੀ ਐਡਿਕਸ਼ਨ ਸੈਂਟਰ ਕੋਈ ਪ੍ਰਾਈਵੇਟ ਚਲਾ ਰਿਹਾ ਸੀ, ਰਾਤ ਉੱਥੇ ਇੱਕ ਬੰਦਾ ਮਰ ਗਿਆ ਛੇ ਕੁ ਦਿਨ ਪਹਿਲਾਂ, ਅਸੀਂ ਸ਼ਰਾਬ ਬਹੁਤ ਪੀਂਦਾ ਸੀਗਾ ਅਤੇ ਪੁਲਿਸ ਵਾਲੇ ਸਾਨੂੰ ਸਾਰਿਆਂ ਨੂੰ ਬੁਲਾਉਂਦੇ ਆ। ਅਤੇ ਮੈਂ ਸੰਬੰਧਿਤ ਐਸ ਐਚ ਓ ਨਾਲ ਗੱਲ ਕੀਤੀ, ਉਹ ਕਹਿੰਦਾ ਸਰ ਇੱਕ ਤਾਂ ਅਨਅਧਿਕਾਰਤ ਹੈਗਾ ਅਤੇ ਫਿਰ ਉਹਨੂੰ ਸਾਨੂੰ ਕੋਈ ਨੌਲੇਜ ਵੀ ਨਹੀਂ, ਉਹ 'ਤੇ ਪਰਚਾ ਹੋਏਗਾ, ਕੋਈ ਦੋ ਰਾਵਾਂ ਨਹੀਂ। ਅਤੇ ਮੈਂ ਉਹ ਜਿਹੜੇ ਉੱਥੇ ਬੱਚੇ ਸੀ ਉਹਨਾਂ ਦੀ ਗੱਲ ਕੀਤੀ, ਜਿਹੜੇ ਛੇ ਸੱਤ ਸੀਗੇ ਉਹਨਾਂ 'ਚੋਂ ਇੱਕ ਉਹ ਵੀ ਸੀ। ਕਹਿੰਦਾ ਸਰ ਉਹਨੂੰ ਅਸੀਂ ਕਹਿਣਾ ਕੁਛ ਨਹੀਂ, ਉਹਨਾਂ ਦੇ ਬਿਆਨ ਲਿਖਣੇ ਆ। ਅਤੇ ਮੈਂ ਥੋੜ੍ਹੀ ਇੱਕ ਵਾਰੀ ਸਿਫਾਰਸ਼ ਵੀ ਕੀਤੀ ਬਈ ਉਹਦੇ ਬਿਆਨ ਲਿਖ ਕੇ ਉਹਨੂੰ ਭੇਜ ਦਿਓ, ਉਹ ਥੋੜ੍ਹਾ ਡਰਿਆ ਹੋਇਆ। ਦਵਿੰਦਰ ਜੀ, ਅਗਲੇ ਦਿਨ ਜਦੋਂ ਜਾਣ ਲੱਗਿਆ ਉਹਦਾ ਫਿਰ ਫੋਨ ਆਇਆ, ਫਿਰ ਉਹਦੀ ਮਾਂ ਦਾ ਆਇਆ, ਫਿਰ ਆਇਆ, ਫਿਰ ਉਹਦੀ ਮਾਂ ਦਾ ਆਇਆ। ਫਿਰ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਕਿਹਾ ਵੀ ਇੰਨੇ ਫੋਨ ਕਿਉਂ ਕਰਾਉਂਦੇ ਹੋ? ਮੈਂ ਜਦੋਂ ਕਹਿ ਤਾ ਤੁਹਾਡਾ ਕਸੂਰ ਨਹੀਂ, ਤੁਸੀਂ ਆਲਰੇਡੀ ਵਿਕਟਮ ਹੋ, ਇੰਨੇ ਸਾਲਾਂ ਦੇ ਦੁੱਖ ਭੋਗਦੇ ਹੋ।